ਹੈ, ਜਾਂ ਮੁਖ ਕਹੀਏ ਰਾਮ, ਦੇਹੀ ਕਿਸ ਕੀ ਵਾਪਰੀ, ਪਵਿੱਤਰ ਹੋਏਗੋ ਗ੍ਰਾਮ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਧੰਨ ਗੁਰੂ ਕਲਗੀਧਰ ਮਹਾਰਾਜ ਜੀ ਤੋਂ ਲੈ ਕੇ ਥਾਪੜਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਪਵਿੱਤਰ ਆਗਮਨ ਦਿਵਸ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਬ੍ਰਹਮ ਗਿਆਨੀ ਤਤਵੇਤੇ ਮਹਾਪੁਰਸ਼ਾਂ ਦੀ ਪਵਿੱਤਰ ਯਾਦ ਦੇ ਅੰਦਰ ਨਾਨਕਸਰ ਠਾਠ ਭਾਈ ਕੀ ਸਮਾਧ ਵਾਲੇ ਮਹਾਪੁਰਸ਼ ਧੰਨ ਧੰਨ ਬਾਬਾ ਗੁਰਦੇਵ ਸਿੰਘ ਜੀ ਦੀ ਪ੍ਰੇਰਣਾ ਸਦਕਾ ਸਮੂਹ ਚੁਪਹਿਰਾ ਸਾਹਿਬ ਦੀ ਸਾਰੀ ਸੰਗਤ
ਸਤਨਾਮ ਜੀ।
ਭਾਈ ਮਲਕੀਤ ਸਿੰਘ ਜੀ ਵੱਲੋਂ ਉਪਰਾਲੇ ਕੀਤੇ ਗਏ। ਪੰਜ ਸ੍ਰੀ ਸਹਿਜ ਪਾਠ ਦੇ ਭੋਗ, ਦੋ ਸ੍ਰੀ ਅਖੰਡ ਪਾਠ ਸਾਹਿਬ, ਸ਼ੁੱਕਰਵਾਰ, ਸ਼ਨੀਵਾਰ 13-13 ਘੰਟੇ ਗੁਰਬਾਣੀ ਦਾ ਜਾਪ ਹੋਇਆ ਹੈ। ਕਿਉਂਕਿ ਐਸੇ ਬਲੀ ਸੂਰਮੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦਾ ਬਚਨ ਯਾਦ ਆਉਂਦਾ ਹੈ, ਯਾਦ ਰੱਖੇਗੀ ਸਾਰੀ ਦੁਨੀਆ ਜਿਹੜਾ ਪਿਆਰ ਤੂੰ ਪਾਇਆ ਹੈ, ਬਿਨਾਂ ਸੀਸ ਤੋਂ ਲੜਦਾ ਜਾਵੀਂ, ਮੁਖੋਂ ਗੁਰਾਂ ਫਰਮਾਇਆ ਹੈ। ਉਹ ਪਿਤਾ ਭਗਤੂ ਜੀ, ਮਾਤਾ ਜਿਉਣੀ ਜੀ, ਜਿਨ੍ਹਾਂ ਦੇ ਘਰ ਕੋਈ ਔਲਾਦ ਨਹੀਂ ਹੈ, 14 ਸਾਲ ਦਾ ਸਮਾਂ ਲੰਘ ਗਿਆ। ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦੇ ਚਰਨਾਂ 'ਚ ਜਾ ਕੇ ਬੇਨਤੀ ਕੀਤੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਵੀ ਚਰਨ ਪਰਸਣ ਦਾ ਮੌਕਾ ਮਿਲਿਆ। ਗੁਰੂ ਕਲਗੀਧਰ ਮਹਾਰਾਜ ਜੀ ਨੇ ਬਚਨ ਕੀਤੇ, ਭਾਈ ਭਗਤਾ ਜੀ, ਜਦੋਂ ਵੀ ਤੁਹਾਡੇ ਘਰ ਜਾਂ ਪਿੰਡ ਦੇ ਵਿੱਚ ਕੋਈ ਗੁਰਮੁਖ ਪਿਆਰਾ ਆਉਂਦਾ ਹੈ ਤਾਂ ਤੁਸੀਂ ਲੰਗਰ ਦੀ ਸੇਵਾ ਕਰਿਆ ਕਰੋ। ਸੋ ਇਸੇ ਤਰ੍ਹਾਂ ਇੱਕ ਦਿਨ ਭਾਈ ਭਗਤਾ ਜੀ ਆਪਣੇ ਖੇਤਾਂ ਦੇ ਵਿੱਚ ਨੇ, ਕੋਈ ਗੁਰਮੁਖ ਪਿਆਰਾ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਜਾ ਰਿਹਾ ਹੈ, ਤਾਂ ਭਾਈ ਭਗਤਾ ਜੀ ਦੇ ਕੋਲ ਰੁਕਿਆ ਤੇ ਭਾਈ ਭਗਤਾ ਜੀ ਨੇ ਸਾਰਾ ਕੁਝ ਪੁੱਛਿਆ ਤੇ ਉਸਨੇ ਆਖਿਆ, ਮੈਂ ਸ੍ਰੀ ਅਨੰਦਪੁਰ ਸਾਹਿਬ ਨੂੰ ਚੱਲਿਆ। ਭਾਈ ਭਗਤਾ ਜੀ ਕਹਿੰਦੇ, ਭਾਈ ਗੁਰਮੁਖ ਪਿਆਰਿਆ, ਗੁਰੂ ਕਾ ਪ੍ਰਸਾਦਾ, ਗੁਰੂ ਕਾ ਲੰਗਰ ਛਕ ਕੇ ਜਾਵੀਂ। ਤਾਂ ਉਸ ਗੁਰਮੁਖ ਪਿਆਰੇ ਨੇ ਪ੍ਰਸਾਦਾ ਛਕਿਆ ਤੇ ਅਰਦਾਸ ਬੇਨਤੀ ਕੀਤੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ। ਫਿਰ ਉਹ ਸਮਾਂ ਆਇਆ 1739 ਬਿਕਰਮੀ, 14 ਮਾਘ 1682, 26 ਜਨਵਰੀ ਨੂੰ ਜਿਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਦੁਨੀਆ ਦੇ ਵਿੱਚ ਪਹੂਵਿੰਡ ਦੀ ਧਰਤੀ ਤੇ ਪ੍ਰਗਟ ਹੁੰਦੇ ਨੇ, ਉਸ ਵੇਲੇ ਆ ਕੇ ਸੰਗਤਾਂ ਨੇ ਵਧਾਈਆਂ ਦਿੱਤੀਆਂ। ਉਸ ਵੇਲੇ ਦੀ ਬੇਨਤੀ ਇੰਜ ਕੀਤੀ ਜਾ ਰਹੀ ਹੈ ਜੀ।
ਬਾਬਾ ਜੀ ਦੇ ਜਨਮ ਦੀਆਂ ਸਾਰੇ ਜੱਗ ਨੂੰ ਹੋਣ ਵਧਾਈਆਂ। ਬਾਬਾ ਜੀ ਦੇ ਜਨਮ ਦੀਆਂ ਸਾਰੇ ਜੱਗ ਨੂੰ ਹੋਣ ਵਧਾਈਆਂ। 1682 ਦਾ ਦਿਨ ਜਾਂ ਛੱਬੀਆਂ, ਕਰ ਮਾਤਾ ਜੋੜੀ ਦੇ ਐਸਾ ਨੂਰ ਇਲਾਹੀ ਛਾਇਆ। ਕਰ ਮਾਤਾ ਜੋੜੀ ਦੇ ਐਸਾ ਨੂਰ ਇਲਾਹੀ ਛਾਇਆ। ਖੁਸ਼ੀਆਂ ਦੇ ਦੀਪ ਜਗੇ, ਸਾਰੇ ਘਰ ਹੋਈਆਂ ਰੁਸ਼ਨਾਈਆਂ। ਬਾਬਾ ਜੀ ਦੇ ਜਨਮ ਦੀਆਂ ਸਾਰੇ ਜੱਗ ਨੂੰ ਹੋਣ ਵਧਾਈਆਂ। ਬਾਬਾ ਜੀ ਦੇ ਜਨਮ ਦੀਆਂ ਸਾਰੇ ਜੱਗ ਨੂੰ ਹੋਣ ਵਧਾਈਆਂ।
ਚਿਹਰੇ ਤੇ ਨੂਰ ਖਿੜੇ, ਸੋਹਣਾ ਮੁਖੜਾ ਚਮਕਾਂ ਮਾਰੇ। ਚੰਦਨ ਦੇ ਵਾਂਗੂ ਜੀ ਚਾਰੇ ਪਾਸੇ ਮਹਿਕ ਖਿਲਾਰੇ। ਚੰਦਨ ਦੇ ਵਾਂਗੂ ਜੀ ਸਾਰੇ ਪਾਸੇ ਮਹਿਕ ਖਿਲਾਰੇ। ਚਿਹਰੇ ਤੇ ਨੂਰ ਖਿੜੇ, ਸੋਹਣਾ ਮੁਖੜਾ ਚਮਕਾਂ ਮਾਰੇ। ਚੰਦਨ ਦੇ ਵਾਂਗੂ ਜੀ ਚਾਰੇ ਪਾਸੇ ਮਹਿਕ ਖਿਲਾਰੇ। ਚੰਦਨ ਦੇ ਵਾਂਗੂ ਜੀ ਸਾਰੇ ਪਾਸੇ ਮਹਿਕ ਖਿਲਾਰੇ। ਇਹ ਸੋਹਣੇ ਬਾਲਕ ਨੂੰ ਵੇਖਣ ਅਰਸ਼ੋਂ ਪਰੀਆਂ ਆਈਆਂ। ਬਾਬਾ ਜੀ ਦੇ ਜਨਮ ਦੀਆਂ ਸਾਰੇ ਜੱਗ ਨੂੰ ਹੋਣ ਵਧਾਈਆਂ। ਬਾਬਾ ਜੀ ਦੇ ਜਨਮ ਦੀਆਂ ਸਾਰੇ ਜੱਗ ਨੂੰ ਹੋਣ ਵਧਾਈਆਂ। ਭਗਤੂ ਦੇ ਘਰ ਨੂੰ ਜੀ ਬਾਬੇ ਆ ਕੇ ਭਾਗ ਲਗਾਏ। ਖਿੜ ਗਈਆਂ ਬਹਾਰਾਂ ਸੀ, ਸਾਰਾ ਪਹੂਵਿੰਡ ਖੁਸ਼ੀ ਮਨਾਏ। ਖਿੜ ਗਈਆਂ ਬਹਾਰਾਂ ਸੀ, ਸਾਰਾ ਪਹੂਵਿੰਡ ਖੁਸ਼ੀ ਮਨਾਏ।
ਗੁਰਸਿੱਖ ਪਰਿਵਾਰ ਉਤੇ ਨਜ਼ਰਾਂ ਮਿਹਰਾਂ ਸਤਿਗੁਰ ਪਾਈਆਂ। ਬਾਬਾ ਜੀ ਦੇ ਜਨਮ ਦੀਆਂ ਸਾਰੇ ਜੱਗ ਨੂੰ ਹੋਣ ਵਧਾਈਆਂ। ਬਾਬਾ ਜੀ ਦੇ ਜਨਮ ਦੀਆਂ ਸਾਰੇ ਜੱਗ ਨੂੰ ਹੋਣ ਵਧਾਈਆਂ। ਇਹ ਬਾਲ ਅਨੋਖਾ ਹੈ, ਸਤਿਗੁਰ ਹਰ ਇੱਕ ਮਾਂ ਨੂੰ ਦੇਵੇ। ਦੁਨੀਆ ਵਿੱਚ ਸਾਂਝ ਬਣੇ, ਪੁੱਤਰ ਮਿੱਠੜੇ ਜੱਗ ਦੇ ਮੇਵੇ। ਦੁਨੀਆ ਵਿੱਚ ਸਾਂਝ ਬਣੇ, ਪੁੱਤਰ ਮਿੱਠੜੇ ਜੱਗ ਦੇ ਮੇਵੇ। ਦਿਨ ਚੜ੍ਹਿਆ ਐਸਾ ਸੀ, ਹੋਈਆਂ ਦੂਰ ਹਨੇਰ ਬੁਰਾਈਆਂ। ਬਾਬਾ ਜੀ ਦੇ ਜਨਮ ਦੀਆਂ ਸਾਰੇ ਜੱਗ ਨੂੰ ਹੋਣ ਵਧਾਈਆਂ। ਬਾਬਾ ਜੀ ਦੇ ਜਨਮ ਦੀਆਂ ਸਾਰੇ ਜੱਗ ਨੂੰ ਹੋਣ ਵਧਾਈਆਂ। ਨਾਂ ਰੱਖਿਆ ਦੀਪਾ ਸੀ, ਮਾਪੇ ਚੁਣ ਕੇ ਬਹੁਤ ਪਿਆਰਾ। ਫਿਰ ਹੋ ਜਵਾਨ ਗਿਆ, ਸੋਹਣਾ ਸੁੰਦਰ ਰੂਪ ਨਿਆਰਾ। ਫਿਰ ਹੋ ਜਵਾਨ ਗਿਆ, ਸੋਹਣਾ ਸੁੰਦਰ ਰੂਪ ਨਿਆਰਾ।
ਉਸ ਨੂਰੀ ਮੁਖੜੇ ਨੇ ਮਹਿਕਾਂ ਦੂਰ ਦੂਰ ਖੰਡਿਆਈਆਂ। ਬਾਬਾ ਜੀ ਦੇ ਜਨਮ ਦੀਆਂ ਸਾਰੇ ਜੱਗ ਨੂੰ ਹੋਣ ਵਧਾਈਆਂ। ਬਾਬਾ ਜੀ ਦੇ ਜਨਮ ਦੀਆਂ ਸਾਰੇ ਜੱਗ ਨੂੰ ਹੋਣ ਵਧਾਈਆਂ। ਬਾਬਾ ਜੀ ਦੇ ਜਨਮ ਦੀਆਂ ਸਾਰੇ ਜੱਗ ਨੂੰ ਹੋਣ ਵਧਾਈਆਂ ਹੋ।
ਸਭ ਸੰਗਤਾਂ ਨੇ ਆ ਕੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ ਨੇ ਤੇ ਪਿਤਾ ਭਗਤਾ ਜੀ ਨੇ ਸਾਰੇ ਪਰਿਵਾਰ ਨਾਲ ਰਾਏ ਕੀਤੀ ਵੀ ਇਹ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦੀ ਕਿਰਪਾ ਹੋਈ ਹੈ, ਇਹਦਾ ਨਾਮ ਵੀ ਉਹਨਾਂ ਤੋਂ ਰਖਾਉਣਾ ਹੈ। ਤਾਂ ਇੱਥੋਂ ਪਰਿਵਾਰ ਥੋੜ੍ਹੇ ਦਿਨਾਂ ਵਿੱਚ ਹੀ ਗੱਡੇ ਤੇ ਸਵਾਰ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਹਨ। ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਦਾ ਦਰਬਾਰ ਲੱਗਿਆ ਹੋਇਆ ਤੇ ਜਾ ਕੇ ਬੱਚੇ ਨੂੰ ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਦੇ ਗੋਦ ਦੇ ਵਿੱਚ ਬਿਠਾ ਦਿੱਤਾ। 2 ਮਹੀਨਿਆਂ ਦਾ ਬਾਲਕ ਹੈ ਤਾਂ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਨਾਮ ਰੱਖਿਆ, ਕਹਿੰਦੇ ਭਾਈ ਇਹਦਾ ਨਾਮ ਹੈ ਦੀਪ।